ਹਾਂਜੀ, ਆ ਦੋ ਬੰਦਿਆਂ ਦੀਆਂ ਫੋਟੋ ਨੂੰ ਧਿਆਨ ਨਾਲ ਦੇਖ ਲਓ। ਇਹ ਵੀਡੀਓ 'ਚ ਲਗਾਤਾਰ ਫੋਟੋ ਇਹਨਾਂ ਦੀਆਂ ਆਉਂਦੀਆਂ ਰਹਿਣਗੀਆਂ ਤੇ ਬੇਨਤੀ ਵੀ ਸਾਰਿਆਂ ਨੂੰ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਕੁਝ ਜਿਨ੍ਹਾਂ ਨੇ ਲਾਹਨਤਾਂ ਪਾਉਣੀਆਂ ਉਹ ਕਮੈਂਟ ਦੇ ਵਿੱਚ ਆ ਇਹਨਾਂ ਇਹ ਦੋ ਬੰਦਿਆਂ ਨੂੰ ਲਾਹਨਤਾਂ ਵੀ ਤੁਸੀਂ ਪਾਈ ਜਾਈਓ, ਕਿਉਂਕਿ ਇਹਨਾਂ ਦੀ ਜ਼ਮੀਰ ਹੈ ਜਿਹੜੀ ਉਹ ਮਰ ਚੁੱਕੀ ਹੈ। ਬਹੁਤ ਸਿਆਣੇ ਨੇ, ਆਪਦੇ ਆਪ ਨੂੰ ਫੋਲਰ ਹੈਗੇ ਨੇ, ਫੋਲਰ ਦੇ ਸਿਰ 'ਤੇ ਹੀ ਇਹ ਉੱਡਦੇ ਫਿਰਦੇ ਨੇ। ਪੈਸੇ ਸਿੱਟੋ ਇਹਨਾਂ ਕੋਲੇ, ਮਤਲਬ ਝਪਟਾ ਨਹੀਂ ਮਾਰਦੀ ਹੁੰਦੀ ਕੋਈ ਚੀਜ਼, ਸਮਝੋ ਤੁਸੀਂ, ਝਪਟਾ ਮਾਰਦੀ ਹੁੰਦੀ ਹੈ ਕੋਈ ਚੀਜ਼, ਆਪਾਂ ਜਦੋਂ ਚੀਜ਼ ਆਪਾਂ ਚਲਾ ਕੇ ਮਾਰਦੇ ਹਾਂ, ਉਹ ਹਾਲਾਤ ਨੇ ਇਹਨਾਂ ਦੇ। ਜਦੋਂ ਇਹਨਾਂ ਨੂੰ ਕੋਈ ਪੈਸਾ ਸਿੱਟਦਾ ਤੇ ਝਪਟ ਮਾਰ ਲੈਂਦੇ ਨੇ ਨਾਲ ਦੀ ਨਾਲ ਉਸ ਚੀਜ਼ 'ਤੇ, ਕਿਉਂ ਇਹਨਾਂ ਦੀ ਜ਼ਮੀਰ ਮਰੀ ਹੋਈ ਹੈ। ਹੁਣ ਦੇਖਿਓ ਵੀਡੀਓ ਬਾਅਦ, ਇਸ ਤੋਂ ਬਾਅਦ ਲੋਕ ਇਹਨਾਂ ਨੂੰ, ਬਹੁਤ ਸਾਰੇ ਲੋਕ ਆ ਜਿਹੜੇ ਅਨਫੋਲੋ ਕਰ ਦੇਣਗੇ ਨਾਲ ਦੀ ਨਾਲ ਹੀ, ਤੇ ਜਿਹਨੇ ਲਾਹਨਤਾਂ ਪਾਉਣੀਆਂ ਉਹ ਪਾਈ ਜਾਈਓ ਕਿ ਕੰਮ ਜਿਹੜੇ ਕਰਨ ਵਾਲੇ ਨੇ, ਜਿਹੜੇ ਕੰਮ ਨਹੀਂ ਕੀਤੇ ਹਜੇ ਤੱਕ ਆਮ ਆਦਮੀ ਪਾਰਟੀ ਨੇ, ਉਹ ਚੀਜ਼ਾਂ ਬਾਰੇ ਬੋਲੀਦਾ ਹੁੰਦਾ। ਤੁਹਾਡੀ ਜ਼ਮੀਰ ਮਰੀ ਵੀ ਹੈ। ਤੁਸੀਂ ਇਕੱਲਾ ਪੁਲ ਦਿਖਾ ਰਹੇ ਹੋ, ਚੱਲ ਠੀਕ ਹੈ, ਬਣਾ ਤਾ ਪੁਲ, ਚੰਗੀ ਗੱਲ ਹੈ। ਕਿੰਨੇ ਕਰੋੜ ਦਾ ਬਜਟ ਆਇਆ ਸੀ ਤੇ ਕਿੰਨੇ ਉਹ 'ਤੇ ਲੱਗੇ ਨੇ, ਉਹ ਚੀਜ਼ ਵੀ ਮੈਂਸ਼ਨ ਕਰੀਦੀ ਹੁੰਦੀ ਹੈ। ਹੋਰ ਤੁਹਾਨੂੰ ਦੱਸਾਂ ਮੈਂ, ਜਿਹੜੀਆਂ ਤੁਹਾਡੀਆਂ ਜ਼ਮੀਰਾਂ ਮਰੀਆਂ ਹੋਈਆਂ ਨੇ, ਮਤਲਬ ਇੱਕ ਤਾਂ ਪਿੱਛੇ ਲਿਖੀ ਹੋਈ ਤੇ ਸਰਪੰਚ, ਉਹ ਸਰਪੰਚ ਕੱਟ ਲੈਣਾ ਚਾਹੀਦਾ, ਉੱਥੇ ਦਲਾਲ ਲਿਖ ਲੈਣਾ ਚਾਹੀਦਾ ਕਿ ਅਸੀਂ ਤਾਂ ਬਈ ਪੈਸਿਆਂ ਦੇ ਪੀਰ ਹਾਂ, ਸਾਡੇ ਕੋਲ ਤਾਂ ਪੈਸਾ ਸਿੱਟੋ, ਮਤਲਬ ਚਾਰ ਪੈਰਾਂ 'ਤੇ ਭੱਜੇ ਆਉਣਗੇ, ਐਂ ਚੱਕਣਗੇ ਭੱਜ ਕੇ ਆ ਕੇ। ਇੰਨੀ ਜ਼ਮੀਰ ਇਹਨਾਂ ਦੀ ਮਰ ਚੁੱਕੀ ਹੈ। ਤੁਸੀਂ ਸਟੈਲਕੋ ਕੋਲੇ ਦਿਖਾਓ ਕਿੰਨਾ ਬੁਰਾ ਹਾਲ ਹੈ, ਜਿੱਥੇ ਵਾਰ-ਵਾਰ ਪਾਣੀ ਖੜ੍ਹ ਜਾਂਦਾ। ਠੀਕ ਹੈ, ਐਨ ਐਸ ਸੈਵਨ 'ਤੇ ਦਿਖਾਓ, ਐਨ ਐਚ ਸੈਵਨ 'ਤੇ ਆ ਨਾਲ ਬਠਿੰਡੇ ਨੂੰ ਆਪਾਂ ਜਦੋਂ ਜਾਂਦੇ ਹਾਂ ਪਰਲੇ ਪਾਸੇ ਨੂੰ, ਉੱਥੇ ਦਿਖਾਓ, ਉੱਥੇ ਵਾਰ-ਵਾਰ ਕਿੰਨਾ ਪਾਣੀ ਖੜ੍ਹ ਜਾਂਦਾ। Rampura ਫੂਲ ਦੇ ਵਿੱਚ ਤੁਸੀਂ ਅੰਦਰ ਜਾਂ ਅੰਦਰਲੇ ਫਾਟਕਾਂ ਕੋਲੇ ਜਾ ਕੇ ਦੇਖੋ, ਜਿਹੜਾ ਜਿੱਥੇ ਚ ਚਿੱਟਾ ਸ਼ਰੇਆਮ ਵਿਕ ਰਿਹਾ ਹੈ। ਅਸੀਂ ਜਗ੍ਹਾ ਵੀ ਦੱਸਤੀਆਂ, ਸ਼ਾਮ ਨੂੰ ਚਾਰ ਨੰਬਰ ਗਲੀ ਤੋਂ ਲੈ ਕੇ ਬਾਰਾਂ ਨੰਬਰ ਗਲੀ ਤੱਕ ਬਹੁਤ ਕੁਝ ਚੱਲਦਾ ਉਹਦੇ ਬਾਰੇ ਬੋਲੋ ਜਾ ਕੇ। ਜਿਹੜਾ ਦੋ ਨੰਬਰ ਦਾ ਕੰਮ ਚੱਲੀ ਜਾਂਦਾ, ਜਿਹੜੇ ਕਲੱਬ ਚੱਲੀ ਜਾਂਦੇ ਆ, ਉਹ ਚੀਜ਼ਾਂ ਬਾਰੇ ਵੀ ਬੋਲੋ। ਚੰਗੇ ਕੰਮ ਨੂੰ ਸਰਾਹੁੰਦੇ ਹੋ ਹੈ ਨਾ ਕਿ ਆਹ ਕੰਮ ਕਰਤਾ ਭਗਵੰਤ ਮਾਨ ਨੇ ਹੈ ਨਾ, ਜਾਂ ਬਲਕਾਰ ਸਿੱਧੂ ਨੇ ਕਰਤਾ, ਉਹ ਫੰਡ ਵੀ ਦੇਖੋ ਕਿੰਨਾ ਆਇਆ ਸੀ ਅਤੇ ਕਿੰਨਾ ਲੱਗ ਗਿਆ। ਉਹ ਚੀਜ਼ਾਂ ਮੰਗਿਆ ਕਰੋ, ਉਹਦੀਆਂ ਕਲਿੱਪਾਂ ਪਾਇਆ ਕਰੋ ਨਾਲ ਕਿ ਭਾਈ ਗਿਆਰਾਂ ਕਰੋੜ ਰੁਪਇਆ ਆਇਆ ਸੀ, ਗਿਆਰਾਂ ਕਰੋੜ ਸਾਰਾ ਲੱਗ ਗਿਆ ਇਸ ਕੰਮ 'ਤੇ। ਉਹ ਚੀਜ਼ ਵੀ ਮੈਂਸ਼ਨ ਕਰਿਆ ਕਰੋ, ਸਿਰਫ ਪੈਸਿਆਂ ਦੇ ਪੀਰ ਨਾ ਬਣਿਆ ਕਰੋ। ਪੈਸੇ ਦੇਖ ਕੇ ਝਪੱਟ ਮਾਰਨ ਜਾਂਦੇ ਹੋ, ਚਾਰੇ ਪੈਰਾਂ 'ਤੇ ਭੱਜ ਲੈਂਦੇ ਹੋ, ਜਿੱਧਰੋਂ ਪੈਸਾ ਮਿਲਦਾ ਭੱਜ ਲਓ, ਭੱਜ ਲਓ, ਪੈਸੇ ਆ ਗਏ ਭੱਜ ਲਓ। ਉਹੀ ਹਾਲਾਤ ਤੁਹਾਡੇ ਹੋਏ ਵੇ ਨੇ। ਇੱਕ ਤਾਂ ਪਹਿਲਾਂ ਪ੍ਰੋਡਿਊਸਰ ਦੇ ਨਾਲ ਸੀ, ਥੋੜ੍ਹੀ ਜਿਹੀ ਅਕਲ ਆਈ, ਲੋਕਾਂ ਨੂੰ ਫਰੋਡ ਦੇ ਵਿੱਚ ਫਸਾਉਣ ਲੱਗ ਗਏ। ਜਿਹੜੀਆਂ ਚੀਜ਼ਾਂ ਦਿਖਾਉਂਦੇ ਨੇ, ਉਹ ਚੀਜ਼ਾਂ ਅਗਲੇ ਤੋਂ ਕੋਈ ਮਿਲਦੀ ਨਹੀਂ, ਅਗਲੇ ਤੋਂ ਪੈਸੇ ਲੈ ਕੇ ਠਾਹ ਹੋ ਜਾਂਦੇ ਨੇ, ਵੀਡੀਓ ਪਾ ਦਿੰਦੇ ਨੇ। ਪੈਸਾ ਤੱਕ ਹੀ ਸਿਰਫ ਇਹਨਾਂ ਦਾ ਮਤਲਬ ਹੈ। ਜਿਨ੍ਹਾਂ ਨੇ ਲਾਹਨਤਾਂ ਪਾਉਣੀਆਂ ਵਾਰ-ਵਾਰ, ਇਹਨਾਂ ਨੂੰ ਕਮੈਂਟ ਸੈਕਸ਼ਨ ਦੇ ਵਿੱਚ ਲਾਹਨਤਾਂ ਜ਼ਰੂਰ ਪਾਈ ਜਾਓ। ਹੋਰ ਵੀ ਕਿਸੇ ਨੇ ਕਿਸੇ ਵੀ ਤਰ੍ਹਾਂ ਦਾ ਕੰਮ ਕਰਾਉਣਾ ਹੋਵੇ, ਕਿਸੇ ਵੀ ਤਰ੍ਹਾਂ ਦਾ, ਇਹ ਦੋ ਬੰਦਿਆਂ ਤੋਂ ਕਿਸੇ ਵੀ ਤਰ੍ਹਾਂ ਦਾ ਕੰਮ ਕਰਾਉਣਾ ਹੋਵੇ, ਕਿੱਦਾਂ ਦਾ ਮਰਜ਼ੀ ਕੰਮ ਹੋਵੇ, ਹੈ ਨਾ, ਚਾਹੇ ਗੰਦਾ ਕੰਮ ਆ ਚਾਹੇ ਚੰਗਾ ਕੰਮ ਆ, ਕਿਸੇ ਵੀ ਤਰ੍ਹਾਂ ਦਾ ਕੰਮ ਕਰਾਉਣਾ ਹੋਵੇ, ਇਹਨਾਂ ਕੋਲੇ ਗੁੱਟੀ ਸਿੱਟ ਦਿਓ, ਪੈਸੇ ਸਿੱਟ ਦਿਓ, ਚਪਟੇ ਆਉਣਗੇ, ਚਾਰੇ ਚਾਰੇ ਪੈਰਾਂ 'ਤੇ ਭੱਜੇ ਆਉਣਗੇ। ਇਹ ਹਾਲਾਤ ਨੇ। ਜਿਹੜੀਆਂ ਚੀਜ਼ਾਂ ਦਿਖਾਉਣ ਵਾਲੀਆਂ ਉਹਦੇ ਉਹਦੇ ਵੱਲ ਵੀ ਮੂੰਹ ਕਰੋ ਨਾ, ਉਹ ਜਿਗਰਾ ਰੱਖੋ ਦਿਖਾਉਣ ਦਾ ਕਿ ਆਹ ਕੰਮ ਨਹੀਂ ਕਰਾਏ ਹਜੇ ਤੱਕ, ਮਾਤਾ ਭੈਣਾਂ ਦੇ ਹਜ਼ਾਰ ਰੁਪਏ ਨਹੀਂ ਪਾਇਆ, ਉਹਦੇ ਬਾਰੇ ਵੀ ਬੋਲੋ। ਨੌਕਰੀਆਂ ਜਿਹੜੀਆਂ ਕਹਿੰਦੇ ਨੇ ਨੌਕਰੀਆਂ ਦੇਤੀਆਂ, ਉਹ ਨੌਕਰੀਆਂ ਦੀ ਲਿਸਟ ਪਾਓ ਕਿ ਇੰਨੀਆਂ ਨੌਕਰੀਆਂ ਪੰਜਾਬ ਦੇ ਲੋਕਾਂ ਨੂੰ ਮਿਲੀਆਂ, ਇਹ ਕਿ ਇੰਨੇ ਲੋਕ ਜੁਆਇਨ ਕਰੀ ਬੈਠੇ ਨੇ ਨੌਕਰੀਆਂ 'ਤੇ। ਕਿਸੇ ਨੂੰ ਜੁਆਇਨਿੰਗ ਲੈਟਰ ਤਾਂ ਹਜੇ ਗਿਆ ਨਹੀਂ, ਮੂੰਹ ਨਾਲ ਕਹੀ ਜਾਂਦੇ ਆ ਚੁਰੰਜਾ ਹਜ਼ਾਰ ਅਸੀਂ ਨੌਕਰੀ ਨੌਕਰੀ ਦਿੱਤੀ ਚੁਰੰਜਾ ਹਜ਼ਾਰ। ਕਿ ਚਿੱਟਾ ਰਾਮਪੁਰਾ ਫੂਲ ਦੇ ਵਿੱਚ ਕਿੱਥੇ ਕਿੱਥੇ ਵਿਕ ਰਿਹਾ, ਪੁਲਿਸ ਪ੍ਰਸ਼ਾਸਨ ਨੂੰ ਵੀ ਪਤਾ, ਤੁਹਾਡੇ ਐਮ ਐਲ ਏ ਵੀ ਨੂੰ ਪਤਾ, ਜਿੱਥੇ ਤੁਸੀਂ ਖੜ੍ਹੇ ਹੋ ਉੱਥੇ ਆਸੇ-ਪਾਸੇ ਵੀ ਵਿਕਦਾ। ਤੁਸੀਂ ਕ- ਬੋਲੋ ਫਿਰ ਉੱਥੇ। ਸਿਰਫ ਪੈਸਿਆਂ ਦੇ ਪੀਰ ਨੇ ਦੋਨੇ ਬੰਦੇ। ਇਹਨਾਂ ਨੂੰ ਅਨਫੋਲੋ ਕਰੋ, ਇਹਨਾਂ ਨੂੰ ਲਾਹਨਤਾਂ ਪਾਓ ਲਾਹਨਤੀਆਂ ਨੂੰ, ਕਿ ਜਿਹੜੀ ਚੀਜ਼ ਬਾਰੇ ਬੋਲਣਾ ਜਿਗਰਾ ਰੱਖਿਆ ਕਰੋ ਉਹ ਚੀਜ਼ ਬੋਲਣ ਦਾ। ਇਹ ਪੈਸੇ ਤੱਕ ਹੀ ਸੀਮਤ ਨੇ। ਵਾਰ-ਵਾਰ ਕਹਿੰਦੇ, ਜਿਹੜਾ ਵੀ ਤੁਸੀਂ ਕੰਮ ਕਰਾਉਣਾ, ਚਾਹੇ ਕੁਛ ਵੀ ਕੰਮ ਆ, ਕੁਝ ਵੀ, ਕੁਛ ਕਿਸੇ ਵੀ ਤਰ੍ਹਾਂ ਦਾ ਕੰਮ, ਇਹਨਾਂ ਮੂਹਰੇ ਪੈਸੇ ਸਿੱਟੋ, ਭੱਜੇ ਆਉਣਗੇ ਬਸ ਇਹ।